ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ 37th Australian ਸਿੱਖ ਖੇਡਾਂ ਕ੍ਰੈਸਟ ਸਪੋਰਟਿੰਗ ਕੰਪਲੈਕਸ ਸਿਡਨੀ ਤੋਂ। ਪੰਜਾਬ ਟੀਵੀ ਦੇ ਨਾਲ ਤੁਸੀਂ ਲਗਾਤਾਰ ਸਵੇਰ ਤੋਂ ਜੁੜੇ ਹੋ। ਤੁਹਾਡੇ ਨਾਲ ਵਾਅਦਾ ਸੀ ਕਿ ਅਸੀਂ ਹਰ ਇੱਕ ਏਰੀਏ ਦੀ, ਹਰ ਇੱਕ ਗਰਾਊਂਡ ਦੀ, ਹਰ ਇੱਕ ਖੇਡ ਦੀ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਪਹੁੰਚਦੀ ਕਰਾਂਗੇ। ਫੁੱਲ ਫਾਰਮ ਇਹ ਦੱਸਣਗੇ ਇਪਸਾ ਦੀ ਪੂਰੀ ਫਾਰਮ ਕੀ ਆ, ਕਿੰਨਾ ਕੁ ਉਤਸ਼ਾਹ ਹੈ, ਕਿੰਨੀਆਂ ਟੀਮਾਂ ਲੈ ਕੇ ਆਏ ਨੇ। ਜਿੱਦਾਂ ਕਿ ਪਹਿਲਾਂ ਦੱਸਿਆ ਕਿ ਸੌਕਰ ਦੇ ਵਿੱਚ ਤਕਰੀਬਨ 180 ਦੇ ਕਰੀਬ ਟੀਮਸ ਨੇ, ਉਹਨਾਂ ਵਿੱਚੋਂ ਇਹਨਾਂ ਦੀਆਂ ਵੀ ਟੀਮਸ ਆਈਆਂ ਨੇ। ਆਪਾਂ ਗੱਲਬਾਤ ਕਰਾਂਗੇ ਭਾਜੀ ਹੁਣਾਂ ਨਾਲ। ਭਾਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਇੱਕ ਵਾਰੀ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬ ਟੀਵੀ ਟੀਮ ਨੂੰ। ਅਸੀਂ ਬ੍ਰਿਸਬੇਨ ਤੋਂ Indo ਪੰਜਾਬੀ ਸਪੋਰਟਸ ਅਕੈਡਮੀ ਦੀਆਂ ਟੀਮਾਂ ਇੱਥੇ ਲੈ ਕੇ ਆਏ ਹਾਂ ਸਿਡਨੀ ਸਿੱਖ ਗੇਮਸ ਦੇ ਵਿੱਚ, ਤੇ ਚੈਨਲ ਆਇਆ ਆਪਣੇ ਅੰਡਰ 7 ਦੇ ਵਿੱਚ, ਅੰਡਰ 9 ਦੇ ਵਿੱਚ ਸਾਡੀਆਂ ਦੋ ਟੀਮਾਂ ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ ਨੇ। ਨਾਲ ਦੀ ਨਾਲ ਐਥਲੈਟਿਕਸ ਦੇ ਵਿੱਚ ਸਾਰੇ ਵਰਗਾਂ ਦੇ ਵਿੱਚ, ਸਾਰੀਆਂ ਏਜਾਂ ਦੇ ਵਿੱਚ ਸਾਡੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ। ਤੇ ਪਹਿਲੀ ਵਾਰੀ ਅਸੀਂ ਬ੍ਰਿਸਬੇਨ ਤੋਂ ਜਿਹੜੀ ਇਸ ਕਲੱਬ ਦੇ ਬੈਨਰ ਤਹਿਤ ਟੀਮ ਲੈ ਕੇ ਆਏ ਹਾਂ ਤੇ ਸਾਡਾ ਹੁਣ ਇੱਕ ਮੈਚ ਹੋ ਕੇ ਹਟਿਆ। ਬਾਕੀ ਗੇਮਾਂ ਜਿਹੜੀਆਂ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ, ਕਵਰੇਜ ਬਹੁਤ ਅੱਛੀ ਹੋ ਰਹੀ ਆ, ਸਟਾਲ ਬੜੇ ਵਧੀਆ ਲੱਗੇ ਨੇ, ਪਾਰਕਿੰਗ ਵਗੈਰਾ ਹਰ ਤਰੀਕੇ ਦਾ ਪ੍ਰਬੰਧ ਜਿਹੜਾ ਹੈ, ਮਤਲਬ ਸਾਰੀਆਂ ਗੇਮਾਂ ਅੱਛੀਆਂ ਹੁੰਦੀਆਂ ਨੇ, ਪਰ ਸਿਡਨੀ ਵਾਲਿਆਂ ਦਾ ਪ੍ਰਬੰਧ ਜਿਹੜਾ ਬਹੁਤ ਵਧੀਆ।
ਭਾਜੀ, ਕਿੰਨੀਆਂ ਕਿੰਨੀਆਂ ਟੀਮਸ ਤੁਸੀਂ ਦੱਸਿਆ ਲੈ ਕੇ ਆਏ ਹੋ?
ਇਹ ਅੰਡਰ 7 ਤੇ ਅੰਡਰ 9 ਦੇ ਦੋ ਟੀਮਾਂ ਨੇ ਸੌਕਰ ਦੇ ਵਿੱਚ, ਤੇ ਨਾਲ ਐਥਲੈਟਿਕਸ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਬੱਚੇ ਪਾਰਟਿਸਿਪੇਟ ਕਰ ਰਹੇ ਨੇ।
ਓਕੇ, ਸੋ ਇਹ ਵੇਖੋ ਜੀ, ਇਹ ਸਾਡੀ ਪ੍ਰਾਪਤੀ ਆ। ਪਹਿਲਾਂ ਵੀ ਦੱਸਿਆ ਕਿ ਸਾਡੇ ਭਾਈਚਾਰੇ ਦੀ ਪ੍ਰਾਪਤੀ ਆ। 37 ਸਾਲ ਹੋ ਗਏ ਲਗਾਤਾਰ ਆਏ ਸਾਲ ਵਾਧਾ ਆ। ਸਿਡਨੀ, ਇਹ ਐਡੀਲੇਡ ਦੇ ਵਿੱਚ ਇਸ ਤੋਂ ਪਹਿਲਾਂ ਗੇਮਸ ਹੋਈਆਂ ਸੀ ਪਿਛਲੇ ਸਾਲ, ਅਗਲੀ ਵਾਰੀ ਮੈਲਬਨ ਦੀ ਆ। ਸੋ ਪਿਛਲੇ ਸਾਲ ਨਾਲੋਂ ਇਸ ਸਾਲ ਦੇ ਵਿੱਚ ਫਰਕ ਲੱਗਾ ਤੁਹਾਨੂੰ ਪ੍ਰਬੰਧਾਂ ਦੇ ਵਿੱਚ? ਚਲੋ ਪ੍ਰਬੰਧ ਤਾਂ ਹਰ ਵਾਰੀ ਵਧੀਆ ਹੁੰਦੇ ਆ, ਉਤਸ਼ਾਹ ਦੇ ਵਿੱਚ ਜਾਂ ਖਿਡਾਰੀਆਂ ਦੇ ਵਿੱਚ ਜਾਂ ਪਾਰਟਿਸਪੈਂਟਸ ਦੇ ਵਿੱਚ?
ਹਾਂਜੀ ਬਿਲਕੁਲ ਜੀ, ਸਿਡਨੀ ਵਾਲੇ ਵੈਸੇ ਪੰਜਾਬੀ ਭਾਈਚਾਰਾ ਬਹੁਤ ਵੱਡਾ ਇੱਥੇ, ਤੇ ਦੂਸਰਾ ਇਹਨਾਂ ਦਾ ਐਕਸਪੀਰੀਅੰਸ ਸਾਰਿਆਂ ਨੂੰ ਬਹੁਤ ਜ਼ਿਆਦਾ ਆ, ਤੇ ਤੀਸਰਾ ਆ ਵੀ ਇਹ ਸਭ ਹਰ ਕਿਸੇ ਨੂੰ ਡਰਾਈਵ ਕਰਕੇ ਮੈਲਬਨ ਤੋਂ, ਬ੍ਰਿਸਬੇਨ ਤੋਂ ਇੱਥੇ ਆਇਆ ਜਾਂਦਾ ਸੌਖਾ। ਇਸ ਕਰਕੇ ਸਪੋਰਟ ਜਿਹੜੀ ਆ ਇਹ ਬਹੁਤ ਲੋਕਲ ਲੱਗਦੀ ਸਾਨੂੰ ਸਾਰਿਆਂ ਨੂੰ, ਤੇ ਗਿਣਤੀ ਵਿੱਚ ਵੀ ਸਭ ਤੋਂ ਵੱਡਾ ਵਾਧਾ ਇਸ ਸ਼ਹਿਰ ਦੇ ਵਿੱਚ ਹੁੰਦਾ, ਤੇ ਪ੍ਰਬੰਧ ਦੇ ਮਾਮਲੇ ਵਿੱਚ ਵੀ ਜਿਹੜੀ ਟੀਮ ਇੱਥੋਂ ਦੀ ਜਿਹੜੀ ਟੀਮ ਹੈ, ਕਮੇਟੀ ਜਿੰਨੀ ਮੈਂਬਰ ਨੇ, ਉਹਨਾਂ ਬਹੁਤ ਸੋਹਣਾ ਪ੍ਰਬੰਧ ਕੀਤਾ। ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਪੰਜਾਬੀ ਭਾਈਚਾਰੇ ਨੂੰ ਕਿੰਨੀ ਵਧੀਆ ਜਿਹੜੀ ਇਵੈਂਟ ਆ ਉਹ ਬਣਾ ਕੇ ਦਿੱਤੀ ਆ।
ਬਿਲਕੁਲ ਜੀ, ਇਪਸਾ ਦੇ ਅੰਡਰ ਤੁਸੀਂ ਕਲਚਰਲ ਐਕਟੀਵਿਟੀਜ਼ ਵੀ ਬਹੁਤ ਕਰਦੇ ਹੋ ਭਾਜੀ। ਕਲਚਰਲ ਸਟੇਜ ਵੀ ਇੱਥੇ ਲਗਾਤਾਰ 3 ਦਿਨ ਲੱਗਣੀ ਆ, ਉਹਦੇ ਰਿਲੇਟਡ ਵੀ ਟੀਮ ਕੋਈ ਲੈ ਕੇ ਆਏ ਹੋ ਕਿ ਫਿਲਹਾਲ ਅਜੇ ਗੇਮਸ ਦੇ ਉੱਪਰ ਫੋਕਸ ਆ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਾਰ ਨਾ ਆਪਣੇ ਕਲਚਰ ਸਟੇਜ ਦੇ ਉੱਤੇ ਨਾ ਮਲਵਈ ਗਿੱਧਾ, ਸਾਡੇ ਬਾਈ ਹਰਲਾਲ ਹੁਣੀ ਆ, ਪਰਥ ਤੋਂ ਆ ਰਹੇ ਆ, ਆਪਾਂ ਉਹਨਾਂ ਨਾਲ ਸਾਂਝੀ ਸਟੇਜ ਕਰ ਰਹੇ ਆ। ਤਿੰਨ ਚਾਰ ਮੁੰਡੇ ਆਪਾਂ ਬ੍ਰਿਸਬੇਨ ਤੋਂ ਆਪਣੇ ਆਏ ਆ ਤੇ ਤਿੰਨ ਚਾਰ ਬਾਕੀ ਉਹ ਪਰਥ ਤੋਂ ਆ ਕੁਝ, ਤੇ ਆਪਾਂ ਇੱਕ ਗੁੱਡ ਟੀਮ, ਮਤਲਬ ਮਲਵਈ ਗਿੱਧਾ ਆਪਾਂ ਪਰਫਾਰਮ ਕਰਨ ਜਾ ਰਹੇ ਆ। ਸੋ ਸਾਰੀ ਸੰਗਤ ਜਿਹੜੀ ਆ ਜਿਹਨੂੰ ਆਨੰਦ ਮਾਣੇਗੀ ਉਸ ਸਾਡੀ
ਬਿਲਕੁਲ ਜੀ, ਦੱਸ ਦਈਏ ਕਿ ਜਦੋਂ ਖੇਡਾਂ ਦੀ ਗੱਲ ਆਉਂਦੀ ਆ, ਸਿੱਖ ਗੇਮਸ ਦੀ ਗੱਲ ਆਉਂਦੀ ਆ, ਬਹੁਤੀ ਵਾਰੀ ਸਾਡੇ ਵਿਚਾਰ ਆ ਜਾਂਦਾ ਵੀ ਉਹਦੇ ਨਾਲ ਦੂਜੀ ਸਟੇਜ ਭੰਗੜੇ ਦਾ, ਗਿੱਧੇ ਦਾ ਕੀ ਮੇਲ। ਇਹ ਸਾਡਾ ਹਿੱਸਾ ਹੈ, ਸ਼ੁਰੂ ਤੋਂ ਸਾਡਾ ਪਾਰਟ ਰਿਹਾ ਹੈ। ਜਿੱਥੇ ਜਿੱਥੇ ਖੇਡਾਂ ਹੁੰਦੀਆਂ ਨੇ ਉਹਦੇ ਵਿੱਚ ਹਰ ਇੱਕ, ਖਾਸ ਕਰਕੇ ਜਿਹੜੀਆਂ ਸਿੱਖ ਖੇਡਾਂ ਨੇ ਆਸਟ੍ਰੇਲੀਆ ਦੀਆਂ, ਉਹਦੇ ਵਿੱਚ ਹਰ ਇੱਕ ਚੀਜ਼ ਜਿਹੜੀ ਆ ਉਹ ਪੇਸ਼ ਕੀਤੀ ਜਾਂਦੀ ਆ। ਬੇਸ਼ੱਕ ਉਹ ਕਲਚਰਲ ਐਕਟੀਵਿਟੀ ਹੋਵੇ, ਉਹ ਵੀ ਸਾਡੇ ਟ੍ਰੈਡੀਸ਼ਨ ਦਾ ਹਿੱਸਾ, ਸਾਡੇ ਕਲਚਰ ਦਾ ਹਿੱਸਾ ਹੈ। ਸੋ ਉਹ ਵੀ ਲਗਾਤਾਰ 3 ਦਿਨ ਸਟੇਜ ਚੱਲਣੀ ਆ। ਸੋ ਉਹਦੀਆਂ ਜਾਣਕਾਰੀਆਂ ਵੀ ਅਸੀਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਜਿੱਦਾਂ ਭਾਈ ਸਾਹਿਬ ਹੁਣੀ ਮਲਵਈ ਗਿੱਧਾ ਲੈ ਕੇ ਆਏ। ਇਸ ਤਰ੍ਹਾਂ ਬਹੁਤ ਸਾਰੇ ਸਾਡੇ ਕਲਚਰ ਦੇ ਨਾਲ ਰਿਲੇਟ ਕਰਦੀਆਂ ਹੋਈਆਂ ਟੀਮਾਂ, ਗਿੱਧਾ, ਭੰਗੜਾ, ਝੂਮਰ ਔਰ ਸੰਗੀਤਕ ਜਿਹੜੀਆਂ ਧੁਨਾਂ ਨੇ, ਉਹ ਵੀ ਉੱਥੇ ਵੇਖਣ ਨੂੰ ਮਿਲਣਗੀਆਂ। ਪਹਿਲਾ ਮੈਚ ਤੁਹਾਡਾ ਹੋ ਗਿਆ, ਜਿੱਤ ਗਏ ਹੋ?
ਭਾਜੀ, ਦੂਸਰੀ ਟੀਮ ਜਿੱਤੀ ਆ, ਆਪਾਂ 2-1 ਦੇ ਨਾਲ ਬੱਚੇ ਆਪਣੇ ਹਾਰੇ ਨੇ, ਪਰ ਅਗਲਾ ਮੈਚ ਫਿਰ ਰੈਡੀ ਹੈ ਦੂਸਰੀ ਟੀਮ ਦਾ ਤੇ ਇਹ ਚੱਲਦਾ ਹੀ ਰਹਿਣਾ ਜੀ ਕੰਮ। ਸੋ ਡੈਫੀਨੇਟਲੀ ਡੈਡੀਕੇਸ਼ਨ ਚਾਹੀਦੀ ਆ ਬੱਚਿਆਂ ਨੂੰ, ਇੱਕ ਗੁੱਡ ਗਰਾਊਂਡ ਮਿਲਣੀ ਚਾਹੀਦੀ ਆ, ਆਪਣੇ ਭਾਈਚਾਰੇ ਦੇ ਨਾਲ ਸਾਂਝ ਪੈਂਦੀ ਆ ਜੀ।
ਪਿੱਛੇ ਵੀ ਤੁਹਾਡੀ ਟੀਮ ਹੀ ਖੇਡ ਰਹੀ ਹੈ?
ਹਾਂਜੀ, ਸਾਡੀ ਇਹ ਅੰਡਰ 7 ਟੀਮ ਖੇਡ ਰਹੀ ਹੈ ਬੱਚਿਆਂ ਦੀ ਜੀ, ਤੇ ਬਸ ਬਹੁਤ ਵਧੀਆ ਮੌਸਮ ਹੈ, ਆਨੰਦ ਲੈ ਰਹੇ ਆ ਜੀ ਪੂਰੀਆਂ ਸਿੱਖ ਗੇਮਾਂ ਦਾ ਸਿਡਨੀ ਦੇ ਵਿੱਚ।
ਬਿਲਕੁਲ ਜੀ, ਇਹ ਉਤਸ਼ਾਹ ਹੈ ਜਵਾਕਾਂ ਦਾ। ਵੇਖੋ ਅੱਜ ਦਾ ਜਾਂ ਤਾਂ ਇਹ ਜਿੱਤ ਕੇ ਜਾਣਗੇ ਤੇ ਜਾਂ ਸਿੱਖ ਕੇ ਜਾਣਗੇ, ਕਿਉਂਕਿ ਇੱਥੇ ਤੱਕ ਪਹੁੰਚਣਾ, ਪਾਰਟੀਸਪੇਟ ਕਰਨਾ ਬੱਚਿਆਂ ਦਾ ਔਰ ਪੇਰੈਂਟਸ ਦਾ, ਇਹਨਾਂ ਬੱਚਿਆਂ ਨੂੰ ਪਾਰਟੀਸਪੇਟ ਕਰਾਉਣਾ, ਇਹੀ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਆ ਵੀ ਬ੍ਰਿਸਬੇਨ ਤੋਂ ਚੱਲ ਕੇ ਸਾਰੇ ਬੱਚੇ ਇੱਥੋਂ ਤੱਕ ਜਿਹੜਾ ਖੇਡਣ ਆਏ ਆ, ਉਹਨਾਂ ਦਾ ਜਿਹੜਾ ਮਨੋਬਲ ਵਧਣਾ ਇਸ ਚੀਜ਼ ਦੇ ਵਿੱਚ ਕਿ ਅਸੀਂ ਕਿਸੇ ਦੂਜੀ ਸਟੇਟ ਵਿੱਚ ਖੇਡ ਕੇ ਆਏ ਆ, ਉਹ ਆਪਣੇ ਆਪ ਵਿੱਚ ਜਿਹੜਾ ਵਧਾਈ ਦੇ ਪਾਤਰ ਨੇ ਪੇਰੈਂਟਸ ਵੀ, ਕੋਚ ਵੀ ਔਰ ਪੂਰੇ ਕਲੱਬ ਦੇ ਮੈਂਬਰ ਵੀ। ਅਸੀਂ ਤੁਹਾਨੂੰ ਮਾੜਾ ਜਿਹਾ ਝਲਕੀ ਜਿਹੜੀ ਉਹ ਮਗਰ ਲੋਹਾਨ ਸਾਹਿਬ ਨੂੰ ਕਹੂੰਗਾ ਜ਼ਰੂਰ ਵਿਖਾਓ। ਬੱਚਿਆਂ ਦੇ ਜਿਹੜੇ ਮੈਚ ਆ ਉਹ ਚੱਲਦੇ ਪਏ ਆ, ਅੰਡਰ 7, ਅੰਡਰ 9 ਦੀਆਂ ਟੀਮਾਂ ਦੇ ਜਿਹੜੇ ਮੈਚ ਆ ਉਹ ਸ਼ੁਰੂ ਹੋ ਗਏ ਆ। ਇਸ ਤੋਂ ਪਹਿਲਾਂ ਜਿਹੜੇ ਮੈਚ ਆ ਜਿਹੜੇ ਉਹ 7 ਵਜੇ ਦੇ ਕਰੀਬ ਮੈਚ ਸਟਾਰਟ ਹੋਏ ਆ। ਸੋ ਟੀਮ ਨੇ ਸਾਡੇ ਨਾਲ ਗੱਲਬਾਤ ਕੀਤੀ ਇਪਸਾ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਸਾਰਿਆਂ ਦਾ।